ਮੈਂ ਗੁਰਦੇਵ ਸਿੰਘ ਬਲਾਕ ਸੰਪਤੀ ਮੈਂਬਰ ਚਿੱਤਕੂਨ ਡਿਸਟ੍ਰਿਕਟ ਫੋਈਪਰ ਔਰ ਇੱਕ ਮੈਂ ਜਾਲੀ ਪਿੰਡ ਦਾ ਖੁਲਾਸਾ ਕਰ ਰਿਹਾ ਜੋ ਕਿ ਪਿੰਡ ਬਲਾਕ ਫੋਈਪਰ ਦੇ ਵਿੱਚ ਹੈਗਾ ਉਹ ਪਿੰਡ ਹੈਗਾ ਜੀ ਨਵੀ ਨਵੀਂ ਗੱਤੀ ਦੇ ਨਾਲ ਨਾਲ ਇੱਕ ਨਿਊ ਗੱਤੀ ਰਾਜੋ ਕੇ ਪਿੰਡ ਹੈ ਜੀ ਨਿਊ ਗੱਤੀ ਰਾਜੋ ਕੇ ਪਿੰਡ ਹੈ ਓਕੇ ਮੈਂ ਪਹਿਲਾਂ ਇੱਕ ਦਰਖਾਸਤ ਦਿੱਤੀ ਸੀਗੀ ਐਡੀਪੀ ਡਾਇਰੈਕਟਰ ਸਾਹਿਬ ਨੂੰ ਦਿੱਤੀ ਡਾਇਰੈਕਟਰ ਸਾਹਿਬ ਤੋਂ ਜੋ ਉਹਨਾਂ ਨੇ ਮੈਨੂੰ ਮਤਲਬ ਕਿ ਆਪਦੇ ਵਲੋਂ ਉਹਨਾਂ ਨੇ ਪੂਰਾ ਪ੍ਰੈਕਸ ਕਿਤੇ ਨੇ ਵੀ ਧਮਕੀਆਂ ਵੀ ਦਿੱਤੀਆਂ ਨੇ ਵੀ ਤੁਸੀਂ ਇਹ ਦਰਖਾਸਤ ਵਾਪਸ ਲੈ ਲਓ ਇਹਦੇ ਵਿੱਚ ਸਾਡੇ ਵੱਡੇ ਅਧਿਕਾਰੀ ਦੀ ਅਸ਼ਮੂਲੀਅਤ ਹੋ ਸਕਦੀ ਹੈ ਤੇ ਉਹਨਾਂ ਤੇ ਗਾਜ ਡਿੱਗ ਸਕਦੀ ਹੈ ਹਾਂਜੀ ਇਹ ਨਿਊ ਗੱਤੀ ਔਰ ਨਵੀਂ ਗੱਤੀ ਦਾ ਕੀ ਮੱਜ ਦਾ ਕੀ ਹੈ ਇਹ ਨਿਊ ਗੱਤੀ ਨਵੀਂ ਗੱਤੀ ਦਾ ਹੈ ਜੀ ਜਿਹੜੀ ਨਵੀਂ ਗੱਤੀ ਰਾਜੋ ਕੇ ਜੀ ਪਿੰਡ ਉਹ ਪਿੰਡ ਬਿਲਕੁਲ ਅਸਲੀ ਹੈ ਜੀ ਜਿਹੜਾ ਨਿਊ ਗੱਟੀ ਰਾਜੋ ਕੇ ਉਹ ਪਿੰਡ ਬਿਲਕੁਲ ਫੇਕ ਹੈ ਜੀ ਉਹ ਜਾਲੀ ਪਿੰਡ ਬਣਾਇਆ ਹੈ ਕਿਵੇਂ ਦਾਵਾ ਕਰ ਰਹੇ ਹੋ ਮੈਂ ਆਰਟੀ ਰਿਪੋਰਟ ਨਹੀਂ ਦਾਵਾ ਕਰ ਰਿਹਾ ਜੀ ਇਹ ਉਹਨਾਂ ਦੇ ਅਫਸਰ ਬਲਾਕ ਸੋਜਪੁਰ ਦੇ ਅਫਸਰ ਵੱਲੋਂ ਮੈਨੂੰ ਇੱਕ ਆਰਟੀ ਰਿਪੋਰਟ ਮੁਹੱਈਆ ਕਰਾਈ ਗਈ ਜਿਹਦੇ ਵਿੱਚ ਇਹ ਜਾਲੀ ਪਿੰਡ ਬਣਾਇਆ ਗਿਆ ਜੀ ਤਾਂ ਉਸ ਪਿੰਡ ਦੇ ਵਿੱਚ ਕੀ ਫਲਾਸੇ ਕੀ ਕਿੰਨੇ ਕੋਈ ਪੈਸੇ ਜਿਹੜੇ ਉਸ ਜਾਲੀ ਪਿੰਡ ਜਿਵੇਂ ਤੁਸੀਂ ਦੱਸਿਆ ਜਾਲੀ ਪਿੰਡ ਦੇ ਵਿੱਚ ਕਿਵੇਂ ਹੋ ਗਿਆ ਉਹਦੇ ਵਿੱਚ ਜਾਲੀ ਪਿੰਡ ਹੈਗਾ ਜੀ ਉਹਦੇ ਵਿੱਚ 43 ਲੱਖ ਰੁਪਇਆ ਜਿਹੜਾ ਇਹਨਾਂ ਨੇ ਜਿਵੇਂ ਮਨਵੇਗਾ ਸਕੀਮ ਦੇ ਤਹਿਤ ਇਹਨਾਂ ਨੇ ਗਵਨ ਕੀਤਾ 47 ਲੱਖ ਰੁਪਏ ਗਵਨ ਕੀਤਾ ਜਿੰਦੇ ਵਿੱਚੋਂ 55 ਪ੍ਰੋਜੈਕਟ ਬਣਾਏ ਗਏ ਨੇ ਜਿਹੜੇ ਇਹਨਾਂ ਨੇ ਪ੍ਰੋਜੈਕਟ ਕਿਵੇਂ ਬਣਾਏ ਗਏ ਨੇ ਏਪੀਓ ਤੋਂ ਲੈ ਕੇ ਜ਼ਿਲ੍ਹਾ ਪੰਚਾਇਤ ਤੱਕ ਆ ਕੇ ਇਹਨਾਂ ਨੇ ਪ੍ਰੋਜੈਕਟ ਬਣਾਏ ਨੇ ਪ੍ਰੋਜੈਕਟ ਬਣਾਏ ਨੇ ਕਿਵੇਂ ਬਣਾਏ ਨੇ ਮਤੇ ਕਿੱਥੋਂ ਲੈ ਕੇ ਆਏ ਨੇ ਕਿਵੇਂ ਬਣਾਏ ਨੇ ਇਹ ਹੁਣ ਇਹੀ ਹੀ ਦੱਸ ਸਕਦੇ ਨੇ ਵੀ ਇਹਨਾਂ ਨੇ ਇਹ ਕਿਵੇਂ ਬਣਾਏ ਨੇ ਪਰ ਇਹਦੇ ਨਾਲ ਨਾਲ ਇੱਕ ਇੱਕ ਹੋਰ ਵੱਡੀ ਗੱਲ ਹੈ ਜੀ ਜਿਹੜੇ ਇਹ ਪ੍ਰੋਜੈਕਟ ਬਣਾਏ ਨੇ ਇਹਦੇ ਵਿੱਚ 60 40 ਰੇਸ਼ੋ ਹੁੰਦੀ ਹੈ ਮਟੀਰੀਅਲ ਦੀ ਔਰ ਫਲੇਵਰ ਦੀਜੀ ਇਹਨਾਂ ਨੇ ਕੀ ਕਿਹਾ ਉਹਦੇ ਵਿੱਚੋਂ ਜਿਹੜਾ ਅਸਲੀ ਪਿੰਡ ਹੈ ਜੀ ਨਵੀਂ ਗੱਟੀ ਰਾਜੋ ਕੇ ਉਹਦੇ ਵਿੱਚ ਇਹਨਾਂ ਨੇ ਪਿੰਡ ਦੇ ਵਿੱਚ 80 ਜੋਬ ਕਾਟ ਬਣਾਏ ਨੇ ਔਰ ਜਿਹੜਾ ਜਾਲੀ ਪਿੰਡ ਹੈ ਉਹਦੇ ਵਿੱਚ 141 ਜੋਬ ਕਾਟ ਬਣੇ ਹੋਏ ਨੇ ਜਿਹੜੀ ਇਹਨਾਂ ਨੇ ਉਹ ਉਸ ਤਰ੍ਹਾਂ ਸਕੀਮ ਲਾ ਕੇ ਵੀ ਜਿਵੇਂ ਮੰਨ ਲਓ 60 40 ਦੀ ਰੇਸ਼ੋ ਦੇ ਆਧਾਰ ਤੇ ਇਹਨਾਂ ਨੇ ਪ੍ਰੋਜੈਕਟ ਪਾਏ ਸੀਗੇ ਜੀ ਇਹਦੇ ਵਿੱਚ ਮਟੀਰੀਅਲ ਦੇ ਪ੍ਰੋਜੈਕਟ ਵੀ ਕਾਫੀ ਨੇ ਨੇ ਮੇ 25-30 ਲੱਖ ਰੁਪਏ ਦੇ ਮਟੀਰੀਅਲ ਦੇ ਪ੍ਰੋਜੈਕਟ ਵੀ ਹੈਗੇ ਨੇ ਜੀ ਪਾਰਕ ਵਗੈਰਾ ਪਾਰਕ ਵਗੈਰਾ ਬਣਾਏ ਜੀ ਇੰਟਰਲੌਕ ਟੈਲਾਂ ਬਣਾਈਆਂ ਜੀ ਇਹਨੇ ਖੜਵੰਜੇ ਲਾਏਗੇ ਨੇ ਜੀ ਹੋਰ ਮਤਲਬ ਕਿ ਬਹੁਤ ਇਹਨਾਂ ਦੇ ਮਤਲਬ ਕਿ ਹੈਗੇ ਨੇ ਜੀ ਇਹਦੇ ਇਸ ਚੀਜ਼ ਨੂੰ ਲੈ ਕੇ ਕੋਈ ਕੋਈ ਸ਼ਿਕਾਇਤ ਕੀਤੀ ਬਿਲਕੁਲ ਜੀ ਪਹਿਲੀ ਸ਼ਿਕਾਇਤ ਮੈਂ ਡਿਪਟੀ ਡਾਇਰੈਕਟਰ ਸਾਹਿਬ ਨੂੰ ਕੀਤੀ ਸੀ ਸ਼ਿਕਾਇਤ ਡਿਪਟੀ ਡਾਇਰੈਕਟਰ ਸਾਹਿਬ ਵੱਲੋਂ ਮੈਨੂੰ ਇੱਕ ਦੋ ਵਾਰ ਹੀ ਬੁਲਾਇਆ ਗਿਆ ਪਹਿਲਾਂ 2022 ਦੇ ਕਰੀਬ ਗੱਲ ਮੈਂ ਕਰ ਰਿਹਾ ਜੀ ਬੁਲਾਇਆ ਗਿਆ ਉਸ ਤੋਂ ਬਾਅਦ ਮੈਨੂੰ ਇਹਨਾਂ ਵੱਲੋਂ ਡਿਪਟੀ ਡਾਇਰੈਕਟਰ ਵੱਲੋਂ ਇਹ ਕਿਹਾ ਗਿਆ ਵੀ ਤੁਸੀਂ ਇਹ ਦਰਖਾਸਤ ਜਿਹੜੀ ਹੈ ਇਹਦੇ ਵਿੱਚ ਕੁਝ ਨਹੀਂ ਹੈਗਾ ਔਰ ਇਹ ਅਸੀਂ ਦਾਖਲ ਦਫਤਰ ਕਰਨ ਲੱਗੇ ਆਂ ਜਾਂ ਤਾਂ ਤੁਸੀਂ ਐ ਕਰੋ ਮੈਂ ਕਹਾਂ ਜੀ ਮੇਰੇ ਤੁਸੀਂ ਬਿਆਨ ਲੈ ਲਓ ਦਾਖਲ ਦਫਤਰ ਕਰਨੀ ਦਸਤਾਫੀ ਕਰ ਦਿਓ ਕੋਈ ਚੱਕਰ ਨਹੀਂ ਪਰ ਉਹਨਾਂ ਵੱਲੋਂ ਮੈਨੂੰ ਇਹ ਕਿਹਾ ਗਿਆ ਵੀ ਤੇਰਾ ਹਸ਼ਰ ਬਹੁਤ ਮਾਰਾ ਹੋ ਗਿਆ ਤੇਰੇ ਤੇ ਪਰਚੇ ਦਰਜ ਹੋਣਗੇ ਤੇ ਇਹਦੇ ਮੈਨੂੰ ਧਮਕਾਇਆ ਗਿਆ ਉਸ ਤੋਂ ਬਾਅਦ ਮੈਨੂੰ ਇਹ ਸਾਬਤ ਹੋਣ ਲੱਗਾ ਵੀ ਮੈਂ ਇਹਨੂੰ ਕਿਸੇ ਨੇ ਦੱਸ ਮੈਨੂੰ ਇਹ ਲੱਗਿਆ ਵੀ ਮੈਂ ਏਡੀਸੀ ਡੀ ਨਾਲ ਗੱਲ ਕਰਾਂ ਜਦੋਂ ਏਡੀਸੀ ਡੀ ਨਾਲ ਗੱਲ ਕਰਨ ਤੋਂ ਪਹਿਲਾਂ ਮੈਨੂੰ ਇਹ ਪਤਾ ਲੱਗਿਆ ਵੀ ਏਡੀਸੀ ਡੀ ਵਿੱਚ ਸਮੂਲੀਅਤ ਹੋ ਸਕਦੀ ਜੇ ਉਸ ਵਕਤ ਏਡੀਸੀ ਕੌਣ ਸੀ ਉਸ ਵਕਤ ਏਡੀਸੀ ਡੀ ਸਹਾਗੇ ਸੀ ਜੀ ਅਰਣ ਕੁਮਾਰ ਸ਼ਰਮਾ ਜੀ ਔਰ ਉਹਨਾਂ ਦੇ ਨਾਲ ਇੱਕ ਮੁੰਡਾ ਰਮਨ ਕੁਮਾਰੇ ਜੀ ਉਹ ਨਾਲ ਇਹਨਾਂ ਨੇ ਮਤਲਬ ਸਾਰੇ ਇਹਨਾਂ ਨੇ ਮਿਲੀ ਭੁਗਤ ਕਰਕੇ ਏਪੀਓ ਹੋ ਗਏ ਇਹ ਹੋ ਗਏ ਇਹਨਾਂ ਨੇ ਕਿਵੇਂ ਪ੍ਰੋਜੈਕਟ ਬਣਾਏ ਕਿਵੇਂ ਇਹਨਾਂ ਨੇ ਪੈਸੇ ਕਢਵਾਏ ਔਰ ਜਦੋਂ ਇੱਕ ਪਿੰਡ ਹੀ ਹੈ ਨਹੀਂ ਉਹ ਹਵਾ ਦੇ ਵਿੱਚ ਬਣਾ ਕੇ ਇਹਨਾਂ ਨੇ ਸਾਰੇ 43 ਲੱਖ ਰੁਪਏ ਦਾ ਗਵਨ ਕੀਤਾ ਔਰ ਮੈਂ ਫਿਰ ਉਸ ਤੋਂ ਬਾਅਦ ਜਦੋਂ ਕੀ ਹੋਇਆ ਜੀ ਮੈਂ ਤੁਹਾਨੂੰ ਡਿਪਟੀ ਡਾਇਰੈਕਟਰ ਦੀ ਗੱਲ ਦੱਸ ਰਿਹਾ ਜੀ ਡਿਪਟੀ ਡਾਇਰੈਕਟਰ ਨੇ ਕੀ ਕੀਤਾ ਜੀ ਡਿਪਟੀ ਡਾਇਰੈਕਟਰ ਨੇ ਮੈਨੂੰ ਧਮਕਾਇਆ ਬਹੁਤ ਹੈ ਕਿਉਂਕਿ ਨਾਮ ਕੀ ਉਹਨਾਂ ਦਾ ਉਹਨਾਂ ਦਾ ਨਾਮ ਹੈਗਾ ਜੀ ਗगनਦੀਪ ਸਿੰਘ ਵਿਰਕ ਅੱਜ ਕੱਲ ਉਹ ਰਿਟਾਇਰਮੈਂਟ ਹੋ ਚੁੱਕੇ ਨੇ ਜੀ ਉਹਨਾਂ ਨੇ ਮੈਨੂੰ ਬੜਾ ਧਮਕਾਇਆ ਵੀ ਤੁਸੀਂ ਅਫਸਰਾਂ ਦੇ ਖਿਲਾਫ ਨਾ ਬੋਲੋ ਤੁਹਾਡਾ ਨੁਕਸਾਨ ਹੋ ਜਾਣਾ ਹੈ ਤੁਸੀਂ ਐ ਹੋ ਜਾਣਾ ਮੈਂ ਕਹਾ ਜੀ ਮੈਂ ਬਿਲਕੁਲ ਡਰਨ ਵਾਲਾ ਤਾਂ ਨਹੀਂ ਆ ਜੋ ਹੁੰਦਾ ਹੋ ਜਾਏ ਬਾਕੀ ਮੈਂ ਜਨਤਾ ਦਾ ਪੈਸਾ ਹੈ ਜਨਤਾ ਦੇ ਪੈਸੇ ਨੂੰ ਮੈਂ ਇੱਕ ਇੱਕ ਪੈਸੇ ਨੂੰ ਸਹੀ ਤਰੀਕੇ ਨਾਲ ਇਸਤੇਮਾਲ ਕਰਾਵਾਂਗਾ ਜਿੰਨੇ ਪੈਸੇ ਨੇ ਇਹ ਸਾਰੇ ਇਹਨਾਂ ਨੂੰ ਰਿਕਵਰ ਕਰਾਓ ਇਹਨਾਂ ਤੇ ਪਰਚਾ ਦਰਜ ਕਰਾਓ ਇਹਨਾਂ ਨੂੰ ਅੰਦਰ ਭੇਜਿਆ ਜਾਵੇ ਪਰ ਉਹਨਾਂ ਵੱਲੋਂ ਮੈਨੂੰ ਇਹ ਕਿਹਾ ਗਿਆ ਵੀ ਤੁਸੀਂ ਰਾਜੀ ਨਮਾ ਕਰ ਲਓ ਮੈਨੂੰ ਉਹਨਾਂ ਨੇ ਬੜੇ ਲਾਲਚ ਵੀ ਦਿੱਤੇ ਪਰ ਮੈਂ ਲਾਲਚ ਦੇ ਵਿੱਚ ਬਿਲਕੁਲ ਨਹੀਂ ਆਇਆ ਮੈਂ ਕਿਹਾ ਵੀ ਮੈਂ ਜਿੰਨੀ ਵੀ ਇਨਕੁਆਰੀ ਹੋਈ ਪ੍ਰੋਪਰ ਕਰਾਵਾਂਗਾ ਔਰ ਮੈਨੂੰ ਇਥੋਂ ਦਾ ਕਮੀਨ ਸੀਗੀ ਮੈਂ ਉਸ ਤੋਂ ਬਾਅਦ ਫਿਰ ਮੈਂ ਇੱਕ ਮੁੱਖ ਮੰਤਰੀ ਨੂੰ ਇੱਕ ਚਿੱਠੀ ਲਿਖੀ ਸੀ ਜੀ ਉਹ ਮੈਂ ਚਿੱਠੀ ਜਿਹੜੀ ਡਾਕ ਰਾਹੀਂ ਭੇਜੀ ਉਹਦਾ ਫਿਰ ਮੈਨੂੰ ਮਤਲਬ ਕਿ ਅਜੇ ਤੱਕ ਜਵਾਬ ਤਾਂ ਨਹੀਂ ਆਇਆ ਉਸ ਤੋਂ ਬਾਅਦ ਫਿਰ ਮੈਨੂੰ ਡੀਸੀ ਸਾਹਿਬ ਨੇ ਇੱਕ ਵਾਰੀ ਮੈਂ ਡੀਸੀ ਸਾਹਿਬ ਨੂੰ ਮਿਲਿਆ ਡੀਸੀ ਸਾਹਿਬ ਨੇ ਮੈਨੂੰ ਮਤਲਬ ਕਿ ਵਿਸ਼ਵਾਸ ਦਿਵਾਇਆ ਵੀ ਤੁਹਾਡੀ ਇਨਕੁਆਰੀ ਮੈਂ ਬਿਲਕੁਲ ਆਪ ਦੇ ਲੈਵਲ ਤੇ ਕਰਾਂਗਾ ਉਹਨਾਂ ਨੇ ਕੀਤੀ ਵੀ ਏ ਪਰ ਕਿਤੇ ਨਾ ਕਿਤੇ ਜਦੋਂ ਮਤਲਬ ਕਿ ਡੀਸੀ ਸਾਹਿਬ ਨੇ ਇਨਕੁਆਰੀ ਕੰਪਲੀਟ ਹੋਣ ਦਾ ਕੁਝ ਸਮਾਂ ਰਹਿ ਗਿਆ ਸੀ ਪਰ ਉਹਨਾਂ ਦੀ ਬਦਲੀ ਹੋ ਗਈ ਬਦਲੀ ਹੋਣ ਤੋਂ ਬਾਅਦ ਇੱਕ ਡੀਸੀ ਸਾਹਿਬ ਨਵੇਂ ਹੋਣ ਆਏ ਨੇ ਮੈਂ ਉਹਨਾਂ ਨੂੰ ਫਿਰ ਮਿਲਿਆ ਉਹਨਾਂ ਨੇ ਮੇਰੀ ਜਿਹੜੀ ਐਪਲੀਕੇਸ਼ਨ ਸੀਗੀ ਉਹਦਾ ਮੈਂ ਹਵਾਲਾ ਪਾ ਕੇ ਉਹਨਾਂ ਨੇ ਡੀਡੀਪੀ ਸਾਹਿਬ ਨੂੰ ਭੇਜੀ ਹੈ ਜੀ ਜਦੋਂ ਡੀਡੀਪੀ ਸਾਹਿਬ ਨੂੰ ਹੁਣ ਮਿਲਿਆ ਤਾਂ ਮੈਨੂੰ ਡੀਡੀਪੀ ਸਾਹਿਬ ਨੇ ਭਰੋਸਾ ਦਵਾਇਆ ਕਿ ਇੱਕ ਹਫਤੇ ਦੇ ਵਿੱਚ ਵਿੱਚ ਇਹ ਕਾਰਵੀ ਕੰਪਲੀਟ ਕਰ ਦਿੱਤੀ ਜਾਵੇ ਤਾਂ ਅਗਰ ਫੇਰ ਵੀ ਨਹੀਂ ਹੁੰਦਾ ਕਿ ਅਗਲਾ ਸਟੈਪ ਅਗਲਾ ਸਟੈਪ ਮੇਰਾ ਹਾਈ ਕੋਰਟ ਦਾ ਹੋਏਗਾ ਜੀ ਇਸ ਤੋਂ ਬਾਅਦ ਮੈਂ ਹਾਈ ਕੋਰਟ ਦਾ ਰੁਖ ਕਰਾਂਗਾ ਜੀ ਜੇ ਕੀ ਮੰਗ ਕਰਦੇ ਮੈਂ ਮੰਗ ਇਹ ਕਰਦਾ ਵੀ ਜੇ ਇਹ ਜਿਹੜੇ ਵੀ ਇਹਦੇ ਵਿੱਚ ਜਿਨ੍ਹਾਂ ਦੀ ਵੀ ਇਨਵੋਲਵਮੈਂਟ ਹੈਗੀ ਏ ਉਹਨਾਂ ਤੇ ਪਰਚਾ ਦਰਜ ਹੋਵੇ ਔਰ ਇਹ ਜਿਹੜਾ ਗਰੀਬਾਂ ਦਾ ਪੈਸਾ ਹੈ ਇਹ ਸਾਰਾ ਰਿਕਵਰ ਹੋਣਾ ਚਾਹੀਦਾ ਔਰ ਜਿਹੜਾ ਇਨਸਾਫ ਸਾਰੇ ਗਰੀਬਾਂ ਨੂੰ ਹੀ ਮਿਲ ਸਕੇ ਤਾਂ ਇੱਥੇ ਕੋਈ ਨਿਊ ਗੱਟੀ ਵੀ ਹੈਗਾ ਨਹੀਂ ਜੀ ਇਹਦੇ ਤੋਂ ਲੱਗ ਕੇ ਹੋ ਇਹਦੇ ਤੋਂ ਲੱਗ ਕੇ ਪਿੰਡ ਕੀਤਾ ਗਿਆ ਰਾਜੋ ਦੀ ਗੱਟੀ ਨਵੀਂ ਗੱਟੀ ਰਾਜੋ ਨਵੀਂ ਗੱਟੀ ਰਾਜੋ ਕੀ ਤਾਂ ਇੱਥੇ ਤੀਜਾ ਵੀ ਪਿੰਡ ਕੋਈ ਹੈਗਾ ਨਹੀਂ ਤਾਂ ਨਿਊ ਗੱਟੀ ਦੇ ਜਿਹੜੇ ਕੋਈ ਫੰਡ ਇੱਥੇ ਜਾਂ ਨਵੀਂ ਗੱਟੀ ਦੇ ਫੰਡ ਜਿਹੜੇ ਆਏ ਹੋਏ ਨਹੀਂ ਆ ਨਹੀਂ ਆ ਸਰਪੰਚਾਂ ਨੂੰ ਪਤਾ ਹੋਵੇ ਉਹ ਤਾਂ ਸਰਪੰਚਾਂ ਨੂੰ ਪਤਾ ਹੋਵੇ ਕਲਪਾ ਕੋਲ ਮਿਲਾ ਕੇ ਜੇ ਗੱਲ ਕੀਤੀ ਜਾਵੇ ਤਾਂ ਨਵੀਂ ਗੱਟੀ ਤੇ ਪੁਰਾਣੀ ਗੱਟੀ ਹੈਗੀ ਹੈ ਨਿਊ ਗੱਟੀ ਕੋਈ ਹੈਗਾ ਨਹੀਂ ਤੁਸੀਂ ਇਸ ਪਿੰਡ ਚ ਕਿੰਨੇ ਸਮੇਂ ਤੋਂ ਰਹਿ ਰਹੇ ਹੋ ਮੇਰੀ ਅੱਜੋ ਦਾ ਜਮ ਇੱਥੇ ਕਿੰਨਾ ਕੁ ਸਮਾਂ ਬੈਠੇ ਤੁਹਾਡੀ ਉਮਰ ਕਿੰਨੀ ਹੈ 25 ਸਾਲ ਹੋ ਗਏ ਕੀ ਨਾਮ ਹੈ ਅਮਰੀਕ ਸਿੰਘ ਨੰਗਵਲੇ ਇੱਥੇ ਸੀਦੇ ਜਦੋਂ ਜਾਮਕ ਲੱਗੀ ਸੀ ਉਦੋਂ ਬਾਅਦ ਚ ਅਸੀਂ ਪਿੱਛੇ ਗਿਆ ਚਲੇ ਸੀ ਉਦੋਂ ਬਾਅਦ ਇੱਕ ਕੰਮ ਹੋਇਆ ਗੱਟੀ ਰਾਜੋ ਕੋ ਪਹਿਲਾ ਪੁਰਾਣਾ ਪਿੰਡ ਇਹੋ ਸੀ ਤੇ ਜਿਹੜੀ ਨਵੀਂ ਗੱਟੀ ਆ ਬਣਾਈ ਨੇ ਰਾਜੋ ਕਹੇ ਇਹ ਵਸਤੀ ਨੰਗਾ ਸੰਗਾਲੀ ਤੇ ਨਿਊ ਗੱਟੀ ਕਿਥੇ ਆ ਨੋ ਗੱਟੀ ਹੈ ਨਹੀਂ ਨਹੀਂ ਜੀ ਦੋ ਬਟ ਹੋਈਆਂ ਬਾਕੀ ਕੋਈਆ ਪਿੰਡ ਨਹੀਂ ਹੈ ਤੇ ਪਪਾ ਜੀ ਨੂੰ ਕੁੱਬਲਾ ਕੇ ਉਹਦੇ ਪੈਸੇ ਮੇਰੇ ਪਾਏ ਜਾ ਰਹੇ ਉਹ ਕੀ ਸਹੀ ਕੋਈ ਰਤੀ ਗੱਟੀ ਹੈ ਨਹੀਂ ਲੋ ਗੱਟੀਆਂ ਹਾਂ ਕੀ ਨਾਮ ਹੈ ਤੁਹਾਡਾ ਅਨੂਪ ਸਿੰਘ ਜੀ ਸਿੰਘ ਗੱਟੀ ਰਾਜੂ ਕੇ ਨਾਮੇ ਇੱਥੇ ਮੈਨੂੰ ਲਗਭਗ 35 36 ਸਾਲ ਹੋ ਗਏ ਵਸਦੇ ਨੇ ਇਹ ਪਿੰਡ ਜਿਹੜਾ ਹੈਗਾ ਨਵੀਂ ਗੱਟੀ ਰਾਜੂ ਕੇ ਵਿੱਚ ਆਪਾਂ ਖੜੇ ਆ ਇਥੋਂ ਦਾ ਸਰਪੰਚ ਮੌਜੂਦਾ ਤਾਰਾ ਸਿੰਘ ਜਿਹੜੀ ਪੁਰਾਣੀ ਗੱਟੀ ਆ ਉਹਦਾ ਹੈਗਾ ਜੀ ਮੌਂਦ ਸਿੰਘ ਇਹ ਇੱਕ ਹੀ ਪਿੰਡਾ ਕੁੱਤੇ ਜੀ ਨਿਊ ਨਹੀਂ ਆ ਗਈ ਜੀ ਤੇ ਜਿਹੜੇ ਇਹ ਨਿਊ ਤੇ ਨਵੀਂ ਦੇ ਵਿੱਚ ਦੀ ਇਹਨਾਂ ਨੇ ਹੇਰ ਫੇਰ ਚੱਲਿਆ ਉਹ ਕੀ ਆ ਉਹ ਤਾਂ ਜੀ ਕਿ ਇਹਨਾਂ ਦੀ ਕੋਈ ਮਿਲੇ ਭੁਗਤ ਹੋएगी ਨਿਊ ਤੇ ਗੱਟੀ ਹੈ ਹੀ ਕੋਈ ਨਹੀਂ ਜੀ ਪੂਰੇ ਜਿੰਨੇ ਪਿੰਡ ਹੈਗੇ ਇੱਥੇ ਆਪਣੇ ਹੈਡ ਤੋਂ ਪਾਰ ਸਾਰੇ ਇਹਦੇ ਵਿੱਚ ਨਿਊ ਗੱਟੀ ਹੋਰ ਕੋਈ ਨਹੀਂ ਆ ਗਈ ਟੋਟਲ ਕਿੰਨੀਆਂ ਹੋਣ ਟੋਟਲ ਇੱਥੇ 11-12 ਪਿੰਡ ਬਣਦੇ ਆ ਗੱਟੀ ਰਾਜੋ ਕੇ ਕਿੰਨੇ ਪਿੰਡ ਨੇ ਗੱਟੀ ਰਾਜੋ ਕੇ ਇੱਕ ਹੀ ਪਿੰਡ ਆ ਜਿਹੜੀ ਜਗ੍ਹਾ ਤੁਸੀਂ ਖੜੇ ਹੋ ਇੱਥੇ ਅੱਜ ਦੇ ਮੌਜੂਦਾ ਦੋ ਬਣ ਗਏ ਆ ਇੱਕ ਨਵੇਂ ਗੱਟੀ ਇੱਕ ਪੁਰਾਣੇ ਗੱਜੋ ਕੇ ਤੇ ਨਿਊ ਗੱਟੀ ਕੋਈ ਹੈ ਨਹੀਂ ਜੀ ਮੈਡਮ ਡੀਸੀ ਮੈਮ ਨੇ ਸਾਨੂੰ ਜਿਹੜਾ ਇਹਦੇ ਬਾਰੇ ਅੱਜ ਸੇਰੇ ਜਾਣਕਾਰੀ ਦਿੱਤੀ ਕਿ ਦੀ ਇਨਕੁਆਰੀ ਕਰੋ ਉਹ ਰਿਕਾਰਡ ਮੰਗਾ ਕੇ ਜਿਹੜਾ ਹੁਣ ਅਸੀਂ ਇਨਕੁਆਰੀ ਕਰ ਰਹੇ ਆਂ ਤਤਾਂ ਦੇ ਹੱਦ ਜੋ ਇਨਕੁਆਰੀ ਕਰਕੇ ਜੇ ਕੋਈ ਦੋਸ਼ੀ ਪਾਇਆ ਗਿਆ ਤੇ ਉਹਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਊਗੀ ਤੇ ਸਾਰੇ ਹੀ ਇਨਕੁਆਰੀ ਕਰਕੇ ਜਿਹੜੀ ਹੈ ਸਮੂਤਲੀ ਜਿਹੜੀ ਰਿਪੋਰਟ ਹੈ ਡਿਪਟੀ ਕਮਿਸ਼ਨ ਨੂੰ ਪੇਸ਼ ਕੀਤੀ ਜਾਊਗੀ